ਹਾਂਜੀ ਦੋਸਤੋ, ਕਿੱਦਾਂ ਸਾਰੇ ਜੀ? ਤੇ ਹੁਣੇ ਹੁਣੇ ਇੱਕ ਨਵੀਂ ਨਿਊਜ਼ ਆਈ ਹੈ ਦੋਸਤੋ, France ਦੇ ਵਿੱਚ ਤਿੰਨ ਸੌ ਤਿੰਨ ਜਿਹੜੇ ਇੰਡੀਅਨਸ ਹੈ ਜਿਹੜੇ ਡੋਂਕੀ ਲਗਾਉਂਦੇ ਜਿਹੜੇ ਫੜੇ ਗਏ ਆ। ਤੁਸੀਂ ਦੇਖ ਸਕਦੇ ਹੋ ਇਹਨਾਂ ਇੰਡੀਅਨ ਵੈਸੇ। ਅਤੇ ਤੁਹਾਨੂੰ ਦੱਸ ਦਈਏ ਮਿੱਤਰੋ, ਇਸ ਜਿੰਨੇ ਵੀ ਬੰਦੇ ਆ ਸਾਰੇ ਕੋਈ ਪੈਦਲ ਰਸਤੇ ਜਾਂ ਸ਼ਿਪ ਰਾਹੀਂ ਨਹੀਂ, ਬਲਕਿ ਪਲੇਨ ਦੇ ਰਾਹੀਂ ਮਿੱਤਰੋ ਇਹ France ਦੇ ਉੱਪਰੋਂ ਲੰਘ ਰਹੇ ਸੀ, ਜਦ ਜਿਨ੍ਹਾਂ ਨੇ France ਦੀ ਜਿਹੜੀ ਪੁਲਿਸ ਨੇ ਇਹਨਾਂ ਨੂੰ ਫੜ ਲਿਆ। ਟਵੀਟ ਦੀ ਗੱਲ ਕਰੀ ਤਾਂ ਮਿੱਤਰੋ, ਇਹ 'ਚ ਦੱਸਿਆ ਜਾ ਰਿਹਾ ਵੀ ਇਹ ਜਿਹੜਾ ਜਹਾਜ਼ ਹੈ ਜਿਹੜਾ ਇਹ ਦੁਬਈ ਤੋਂ ਜਿਹੜਾ ਟੇਕ ਆਫ ਹੋਇਆ ਸੀ ਤੇ ਨਿਕਾਰਾਗੁਆ ਕੰਟਰੀ ਨੂੰ ਜਾ ਰਿਹਾ ਸੀ। ਤੇ ਅੱਗੇ ਤੁਹਾਨੂੰ ਦੱਸ ਦਈਏ ਵੀ ਇਹ ਸ਼ਾਇਦ ਉਹਨਾਂ ਨੂੰ ਲੱਗ ਰਿਹਾ ਸੀ ਵੀ ਅਮਰੀਕਾ ਜਾਂ ਇਹ ਕੈਨੇਡਾ ਦੀ ਡੋਂਕੀ ਲਗਾ ਰਹੇ ਸੀ। ਸੋ ਮਿੱਤਰੋ, ਸ਼ੁੱਕਰਵਾਰ ਤੋਂ ਨਾ ਇਹ ਪਲੇਨ France ਦੇ ਅੰਡਰ ਹੈ ਤੇ ਠੀਕ ਹੈ ਜੀ, ਉਹਨਾਂ ਨੇ ਇੰਡੀਅਨ ਐਮਬੈਸੀ ਨੂੰ ਵੀ ਇਨਫੋਰਮ ਕਰ ਦਿੱਤਾ ਹੈ ਤੇ ਇੰਡੀਅਨ ਐਮਬੈਸੀ ਦੇ ਬੰਦੇ ਵੀ ਜਿਹੜੇ ਆ ਹੁਣ ਜਾ ਰਹੇ ਆ, ਕਿਉਂਕਿ ਉਹਨਾਂ ਨੂੰ ਪਤਾ ਲੱਗਿਆ ਵੀ ਜੇ ਤਿੰਨ ਸੌ ਤਿੰਨ ਜਿਹੜੇ ਇਹਨਾਂ ਵਿੱਚ ਇੰਡੀਅਨਸ ਬੈਠੇ ਹੋਏ ਆ ਤੇ ਜਾ ਕੇ ਪੂਰੀ ਜਾਂਚ ਪੜਤਾਲ ਹੋਵੇਗੀ ਵੀ ਆਖਰ ਇਹ ਚੱਲੇ ਕਿੱਥੇ ਸੀ। ਤੇ ਜਿਹੜਾ ਪੂਰਾ ਦਾ ਪੂਰਾ ਇੱਕੋ ਦੋ ਦਿਨ ਦੇ ਵਿੱਚ ਇਹ ਪੂਰਾ ਦਾ ਪੂਰਾ ਜਿਹੜੀ ਹੈ ਇਨਫੋਰਮੇਸ਼ਨ ਨਿਕਲ ਕੇ ਆ ਜਾਏਗੀ ਵੀ ਆਖਿਰਕਾਰ ਇਹ ਪੂਰਾ ਮਾਮਲਾ ਕੀ ਸੀ ਤੇ ਇੰਨੇ ਜਿਹੜੇ ਇੰਡੀਅਨਸ ਦੇ ਜਿਹੜੇ ਨਾ ਬੰਦੇ ਆ ਕਿੱਥੇ ਜਾ ਰਹੇ ਸੀ, ਆਖਿਰਕਾਰ ਕਿੱਥੇ ਇਹਨਾਂ ਦਾ ਜਿਹੜਾ ਪਲਾਨ ਸੀਗਾ। ਤਾਂ ਤੁਹਾਨੂੰ ਦੱਸ ਦਈਏ, ਦੁਬਈ ਤੋਂ ਇਹ ਫਲਾਈਟ ਉੱਡੀ ਸੀ ਤੇ ਇਹਨਾਂ ਨੇ ਕਿਸੇ ਹੋਰ ਕੰਟਰੀ ਦੇ ਵਿੱਚ ਜਾ ਕੇ ਸਟੇ ਕਰਨੀ ਸੀ, ਉਸ ਤੋਂ ਬਾਅਦ ਅੱਗੇ ਜਿਹੜੀ ਹੋਰ ਪਾਸੇ ਇਹਨਾਂ ਜਾਣਾ ਸੀ। ਸੋ ਅਕੋਰਡਿੰਗ ਟੂ ਇਨਫੋਰਮੇਸ਼ਨ ਤਾਂ ਮਿੱਤਰੋ, ਆਖਰ ਦੇਖਣ ਵਾਲੀ ਗੱਲ ਹੈ ਕਿ ਪੂਰਾ ਦਾ ਪੂਰਾ ਦੇਖ ਲਓ ਤੁਸੀਂ ਪਲੇਨ ਜਿਹੜਾ ਹੈ ਨਾ ਇਲੀਗਲ ਤਰੀਕੇ ਨਾਲ ਇੱਕ ਕੰਟਰੀ ਦੇ ਉੱਪਰੋਂ ਲੰਘ ਰਿਹਾ ਸੀ, ਤਾਂ ਉਹਨਾਂ ਨੇ ਜਿਹੜਾ ਡਿਟੈਕਟ ਕਰ ਲਿਆ, ਠੀਕ ਹੈ ਜੀ। ਤੇ ਰੋਕਣਾ ਵੀ ਉਹਨਾਂ ਦਾ ਜ਼ਰੂਰੀ ਸੀਗਾ ਵੀ ਆਖਰਕਾਰ ਇਹ ਪਲੇਨ ਆਇਆ ਕਿੱਥੋਂ, ਕਿਉਂਕਿ ਇਹ ਪੂਰੀ ਇਨਫੋਰਮੇਸ਼ਨ ਉਹਨਾਂ ਨੂੰ ਸੂਝ ਕਹਿ ਲਓ ਵੀ ਮਿਲੀ ਸੀ ਵੀ ਜਿਹੜਾ ਪਲੇਨ ਦੇ ਵਿੱਚ ਜਿਹੜਾ ਗੈਰ ਕਾਨੂੰਨੀ ਤਰੀਕੇ ਨਾਲ ਜਿਹੜੇ ਬੰਦੇ ਆ ਜਿਹੜੇ ਇੱਕ ਕੰਟਰੀ ਤੋਂ ਦੂਈ ਕੰਟਰੀ ਮੂਵ ਹੋ ਰਹੇ ਆ, ਤਾਂ ਉਹਨਾਂ ਨੇ ਜਿਹੜਾ ਇਹ ਆਪਣਾ France ਨੇ ਜਿਹੜਾ ਇਸ ਏਰੋਪਲੇਨ ਨੂੰ ਰੋਕਾ ਲਿਆ। ਤੇ ਬਾਅਦ ਵਿੱਚ ਉਹਨਾਂ ਨੂੰ ਪਤਾ ਲੱਗਿਆ ਵੀ ਇਹਦੇ ਵਿੱਚ ਨਾ ਜਿਹੜੇ ਆ ਤਿੰਨ ਸੌ ਤਿੰਨ ਜਿਹੜੇ ਮਿਸਟਰ ਇੰਡੀਅਨਸ ਬੰਦੇ ਆ ਜਿਹੜੇ ਹੈ ਨਾ। ਤੇ ਹੁਣ ਦੇਖਦੇ ਹਾਂ ਜਾ ਕੇ ਐਮਬੈਸੀ ਕੀ ਕਹਿੰਦੀ ਹੈ। ਸੋ ਅਸੀਂ ਤਾਂ ਇਹੀ ਉਮੀਦ ਕਰਦੇ ਹਾਂ ਚਲੋ ਸਭ ਕੁਝ ਸਹੀ ਹੋਵੇ, ਪਰ ਅਸਲੀ ਮਾਮਲਾ ਕੀ ਹੈ ਇਹਦੇ ਬਾਰੇ ਹੁਣ ਇਹ ਬਾਅਦ 'ਚ ਹੁਣ ਇਹਨਾਂ ਦੇ France ਵੱਲੋਂ ਹੀ ਕੋਈ ਨਾ ਕੋਈ ਆਏਗੀ ਕਿ ਕੀ ਆਖਰ ਅਸਲੀ ਮਾਮਲਾ ਸੀਗਾ ਇਹ। ਜਿੱਦਾਂ ਕੋਈ ਨਵੀਂ ਅਪਡੇਟ ਆਉਂਦੀ ਹੈ ਤਾਂ ਆਪਾਂ ਮਿੱਤਰੋ ਵੀਡੀਓ ਜ਼ਰੂਰ ਪਾਵਾਂਗੇ, ਠੀਕ ਹੈ ਜੀ। ਜੇ ਤੁਹਾਨੂੰ ਇਹਦੇ ਬਾਰੇ ਪਹਿਲਾਂ ਪਤਾ ਸੀਗਾ ਤਾਂ ਕਮੈਂਟ ਕਰਕੇ ਦੱਸਿਓ। ਤੇ ਦੋ ਤਿੰਨ ਦਿਨ ਪੁਰਾਣੀ ਹੀ ਗੱਲ ਹੈ ਇਹ, ਇਹ ਸ਼ੁੱਕਰਵਾਰ ਦੀ ਦੱਸੀ ਜਾ ਰਹੀ ਹੈ, ਠੀਕ ਹੈ ਜੀ। ਸੋ ਅੱਗੇ ਕੋਈ ਨਵੀਂ ਅਪਡੇਟ ਆਉਂਦੀ ਹੈ, ਕਿਉਂਕਿ ਇਨਕੁਆਇਰੀ ਹੋਏਗੀ ਪਹਿਲਾਂ ਆਖਿਰਕਾਰ ਇਹ ਕਿੱਥੇ ਚੱਲੇ ਸੀ, ਕਿੱਥੋਂ ਆਏ ਸੀ, ਇਹਨਾਂ ਪੂਰਾ ਇਹਨਾਂ ਦਾ ਪਲਾਨ ਕੀ ਸੀ, ਪੂਰੀ ਗੱਲਬਾਤ ਦੱਸਣਗੇ ਇਹ। ਸੋ ਜੇ ਇਨਫੋਰਮੇਸ਼ਨ ਮਿੱਤਰੋ ਵਧੀਆ ਲੱਗੀ ਤਾਂ ਹੋਰ ਇਨਫੋਰਮੇਸ਼ਨ ਵਾਸਤੇ ਤੁਹਾਡਾ ਚੈਨਲ ਤੁਸੀਂ ਸਬਸਕ੍ਰਾਈਬ ਕਰ ਲਿਓ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।